ਬਹੁਤ ਹੈ, ਤੁਸੀਂ ਵੀ ਇੰਤਜ਼ਾਰ 'ਚ ਬੈਠੇ ਸੀਗੇ ਕਾਫੀ ਸਮੇਂ ਦੇ, ਤੁਹਾਡਾ ਧੰਨਵਾਦ, ਤੁਸੀਂ ਇੱਥੇ ਬੈਠੇ ਹੋ। ਹੋ ਸਕਦਾ ਅਸੀਂ ਲੇਟ ਵੀ ਹੋ ਗਏ ਹੋਈਏ ਕਿਉਂਕਿ ਪਿਛਲੇ ਪ੍ਰੋਗਰਾਮ ਤੇ ਥੋੜਾ ਟਾਈਮ ਲੱਗ ਗਿਆ। ਸੋ ਤੁਹਾਡੇ ਇੱਥੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਆਪਾਂ ਇੱਥੇ ਆਏ ਹਾਂ, ਸਾਨੂੰ ਸਭ ਨੂੰ ਪਤਾ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਜਿਹੜੀਆਂ ਚੋਣਾਂ ਆ ਰਹੀਆਂ ਨੇ, ਲੋਕ ਸਭਾ ਚੋਣਾਂ, ਆਪਾਂ ਉਹਦੇ ਮੱਦੇਨਜ਼ਰ ਇੱਥੇ ਰਲੇ ਹਾਂ। ਆਪਾਂ ਜੇ ਗੱਲ ਕਰ ਲਈਏ, ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ ਹਾਂ, ਅਸੀਂ ਆਪਣੇ ਕੰਮ ਤੁਹਾਨੂੰ ਗਿਣਾਵਾਂਗੇ ਕਿ ਕਿਹੜੇ ਕਿਹੜੇ ਕੰਮ ਅਸੀਂ ਕਰੇ ਨੇ, ਪਰ ਇਹ ਫੈਸਲਾ ਤੁਸੀਂ ਕਰਨਾ ਜੀ ਕਿਹੜੇ ਕਿਹੜੇ ਕੰਮ ਹੋਏ ਨੇ ਧੂਰੀ 'ਚ ਤੇ ਕਿਹੜੇ ਕਿਹੜੇ ਆਧਾਰ ਤੇ ਤੁਸੀਂ ਵੋਟ ਪਾਉਣੀ ਹੈ। ਜੇ ਆਪਾਂ ਧੂਰੀ ਦੇ ਕੰਮਾਂ ਦੇ ਬਾਰੇ ਸੋਚ ਲਈਏ ਤੇ ਜਿਹੜਾ ਸਭ ਤੋਂ ਵੱਡਾ ਮਸਲਾ ਸੀ ਵੀ ਸੂਆ ਕਵਰ ਕਰੋ ਜੀ, ਗੰਦਗੀ ਦਾ ਘਰ ਬਣਿਆ ਹੋਇਆ ਜੀ, ਬੱਚਿਆਂ ਨਾਲ ਕਈ ਹਾਦਸੇ ਹੋਏ ਸੂਏ ਦੇ ਕਰਕੇ, ਬਿਮਾਰੀਆਂ ਫੈਲਦੀਆਂ ਨੇ ਏਰੀਏ 'ਚ। ਤੇ ਸਭ ਤੋਂ ਪਹਿਲ ਦੇ ਆਧਾਰ ਤੇ ਸੀਐਮ ਸਾਹਿਬ ਨੇ ਜਦੋਂ ਮੁੱਖ ਮੰਤਰੀ ਬਣਾ ਕੇ ਤੁਸੀਂ ਭੇਜਿਆ ਤੇ ਉਹਨਾਂ ਨੇ ਕਿਹਾ ਵੀ ਸੂਆ ਢੱਕਣਾ ਜੀ ਅਸੀਂ। ਤੇਤੀ ਕਰੋੜ ਰੁਪਏ ਦੀ ਲਾਗਤ ਨਾਲ ਦੋ ਸਾਲ ਦੇ ਵਿੱਚ ਵਿੱਚ ਸੂਆ ਕਵਰ ਹੋ ਚੁੱਕਿਆ ਜੀ ਸਾਡਾ ਪੂਰੇ ਦਾ ਪੂਰਾ। ਤੇ ਉੱਥੇ ਬੱਚੇ ਵੀ ਅੱਜ ਖੇਡਦੇ ਨੇ, ਸੈਰ ਵੀ ਕਰਦੇ ਨੇ। ਮੈਨੂੰ ਲੋਕਾਂ ਨੇ ਕਿਹਾ ਕਿ ਜਿਹੜਾ ਸੂਆ ਤਾਂ ਤੁਸੀਂ ਢੱਕਤਾ, ਪਰ ਉੱਥੇ ਜਿਹੜਾ ਸੁੰਦਰੀਕਰਨ ਦਾ ਹੀ ਕੰਮ ਅਜੇ ਰਹਿੰਦਾ ਕਿ ਜਿਹੜੇ ਬੈਂਚ ਲੱਗ ਜਾਣ ਤਾਂ ਕਿ ਮਾਵਾਂ ਭੈਣਾਂ ਬੈਠ ਸਕਣ ਸੈਰ ਕਰਦੀਆਂ, ਕੋਈ ਗਮਲੇ ਰੱਖੇ ਜਾਣ ਸੋਹਣੇ, ਤਾਂ ਉਹ ਵੀ ਕੰਮ ਜਿਹੜੀ ਗ੍ਰਾਂਟ ਹੈ ਉਹ ਵੀ ਜਲਦ ਤੋਂ ਜਲਦ ਸੀਐਮ ਸਾਹਿਬ ਲਾਗੂ ਕਰਨਗੇ। ਤੇ ਦੂਜਾ ਕੰਮ ਸੀਗਾ ਸਿਵਲ ਹਸਪੀਟਲ ਦਾ। ਹਮੇਸ਼ਾ ਇੱਥੋਂ ਪੇਸ਼ੈਂਟ ਜਿਹੜਾ ਜਾਂਦਾ ਸੀਗਾ ਹਸਪੀਟਲ, ਉਹਨੂੰ ਰੈਫਰ ਹੀ ਕਰਨਾ ਪੈਂਦਾ ਸੀ। ਇੱਕ ਤਾਂ ਰੈਫਰਲ ਸੈਂਟਰ ਬਣ ਗਿਆ ਸੀਗਾ, ਕੋਈ ਵੀ ਮਰੀਜ਼ ਭਰਤੀ ਨਹੀਂ ਸੀ ਹੁੰਦਾ, ਮੈਨੂੰ ਲੱਗਦਾ ਹਰ ਮਰੀਜ਼ ਰੈਫਰ ਕਰ ਦਿੱਤਾ ਜਾਂਦਾ ਸੀਗਾ। ਸੋ ਉਹ ਵੀ ਜਿਹੜਾ ਬਾਈ ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਆਪਣਾ ਸਿਵਲ ਹਸਪੀਟਲ ਹੈ ਧੂਰੀ, ਉਹਦੀ ਵੀ ਨਵੀਂ ਇਮਾਰਤ ਬਣ ਰਹੀ ਹੈ। ਜਿਹੜੇ ਵੱਧ ਵਧੀਆ ਤੋਂ ਵਧੀਆ ਡਾਕਟਰਸ, ਵਧੀਆ ਤੋਂ ਵਧੀਆ ਮਸ਼ੀਨਰੀ ਜਿਹੜੀ ਚਾਹੀਦੀ ਹੈ, ਉਹ ਵੀ ਸੀਐਮ ਸਾਹਿਬ ਮੁਹੱਈਆ ਕਰਾਉਣਗੇ। ਅੱਜ ਇਸ ਜੇ ਆਪਾਂ ਲਾ ਲਈਏ ਕਿ ਇਹੋ ਜਿਹਾ ਯੁੱਗ ਚੱਲ ਗਿਆ ਕਿ ਇੰਨੀ ਮਹਿੰਗਾਈ ਹੈ ਕਿ ਆਮ ਬੰਦੇ ਦਾ ਤਾਂ ਲੱਕ ਟੁੱਟ ਜਾਂਦਾ ਜੀ ਕਬੀਲਦਾਰੀਆਂ ਚਲਾਉਂਦੇ ਚਲਾਉਂਦੇ ਦਾ। ਜੇ ਇੱਕੋ ਇੱਕ ਮੁੱਖ ਮੰਤਰੀ ਹੈ ਜਿਹਨੇ ਸੋਚਿਆ ਕਿ ਆਮ ਬੰਦੇ ਨੂੰ ਆਪਾਂ ਥੋੜਾ ਜਿਹਾ ਹੌਲਾ ਕਰੀਏ, ਭਾਰ ਵੰਡਾਈਏ, ਤੇ ਛੇ ਸੌ ਯੂਨਿਟ ਜਿਹੜੀ ਬਿਜਲੀ ਫ੍ਰੀ ਕੀਤੀ ਉਹ ਮੁੱਖ ਮੰਤਰੀ ਸਾਹਿਬ ਨੇ ਆਉਂਦਿਆਂ ਕੀਤੀ। ਵਾਅਦਾ ਕਰਕੇ ਆਏ ਸੀ, ਪੂਰਾ ਕੀਤਾ। ਇਹ ਨਹੀਂ ਹੈਗਾ ਅਖੀਰਲੇ ਚੌਥੇ ਸਾਲ 'ਚ ਵਾਅਦਾ ਪੂਰਾ ਕਰੀਏ, ਪਹਿਲੇ ਆਉਂਦੇ ਸਾਰ ਹੀ ਇਹ ਵਾਅਦਾ ਜਿਹੜਾ ਪੂਰਾ ਕੀਤਾ। ਇੱਕ ਮੰਗ ਰਹਿ ਗਈ ਬੀਬੀਆਂ ਦੀ ਕਿ ਹਜ਼ਾਰ ਰੁਪਇਆ ਅਜੇ ਲਾਗੂ ਨਹੀਂ ਹੋਇਆ, ਤੇ ਤੁਹਾਡੀ ਮੈਂ ਪੂਰੀ ਸਿਫਾਰਿਸ਼ ਕਰੂੰਗੀ। ਮੈਂ ਬੈਠੀ ਹਾਂ, ਭੈਣ ਜੀ ਬੈਠੇ ਨੇ, ਤੇ ਤੁਸੀਂ ਬੇਫਿਕਰ ਹੋ ਜਾਓ, ਜਲਦ ਤੋਂ ਜਲਦ ਸੀਐਮ ਸਾਹਿਬ ਇਹ ਵੀ।